ਵੀ ਬਾਬਾ ਬਿਧੀ ਚੰਦ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਕਰੋ ਤਰਸ, ਤੁਹਾਡੇ ਸਮੇਂ ਦੇ ਵਿੱਚ ਤੇ ਤੁਸੀਂ ਆਪਣੀ ਇਮਾਨਤ ਨਹੀਂ ਛੱਡੀ ਅਗਲਿਆਂ ਕੋ, ਔਰ ਉਹ ਵੀ ਲਿਆਂਦੀ ਵੰਗਾਰ ਕੇ, ਥਾਪੀ ਮਾਰ ਕੇ ਇਹ ਗੱਲ ਕਹੀ ਵੀ ਮੈਂ ਚੋਰ ਨਹੀਂ ਆ, ਨਾ ਮੈਂ ਨਜੂਮੀ ਹੂੰ, ਬਸ ਤੈਨੂੰ ਇਹ ਦਿਖਾਉਣਾ ਸੀ ਵੀ ਦਿਨੇ ਤਾਰੇ ਵੇਖੇ ਕਦੀ ਦਿਨੇ, ਆਖੋ ਸਤਨਾਮ। ਦਿਨੇ ਤਾਰੇ ਵੈਸੇ ਨਿਕਲਦੇ ਨਹੀਂ ਐ, ਪਰ ਜੇ ਦਿਖਾਏ ਕਿਸੇ ਨੇ ਸ਼ਾਹਜਹਾਨ ਨੂੰ ਤਾਰੇ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ। ਜਹਾਂਗੀਰ ਨੂੰ ਤਾਰੇ ਦਿਖਾਏ, ਇਹ ਉਸੇ ਕੁਰਸੀ ਨੂੰ ਦਿਨੇ ਤਾਰੇ ਵਿਖਾਏ ਉਸ ਮਰਦ ਨੇ, ਅੱਜ ਵੀ ਉਹੀ ਕੁਰਸੀ ਹੈ। ਫਰਕ ਇੰਨਾ ਏ ਵੀ ਉਹ ਥਾਪੀ ਮਾਰ ਕੇ ਵੰਗਾਰ ਕੇ ਕਹਿੰਦਾ ਸੀ ਆਹ ਲੈ ਚੱਲਿਆ ਜੇ ਹਿੰਮਤ ਆ ਤੇ ਆ ਜੀ। ਅੱਜ ਅਸੀਂ ਕਿੱਥੇ, ਅੱਜ ਥਾਪੀ ਮਾਰਨ ਦੀ ਬਜਾਏ ਉਹਨਾਂ ਦੇ ਪੈਰਾਂ 'ਚ ਬਹਿ ਕੇ ਉਹਨਾਂ ਦੀਆਂ ਲੱਤਾਂ ਘੁੱਟਣ ਦੇ, ਆਖੋ ਸਤਨਾਮ। ਇੱਥੇ ਫਰਕ ਪੈ ਗਿਆ। ਤੇ ਫਰਕ ਤਾਂ ਪਿਆ, ਉਹ ਵੀ ਆਪਾਂ ਵਿਸਥਾਰ 'ਚ ਬਚਨ ਕਰਨਾ ਜਿੰਨੀ ਜੋਗੇ ਆ, ਵੀ ਅੱਜ ਕਹਾਣੀ ਵਿਗੜ ਕਿਉਂ ਰਹੀ ਆ, ਕਿੰਨਾ ਕੁਝ ਹੋ ਚੱਲਿਆ ਵਾ। ਪਰ ਦੁੱਖ ਦੀ ਗੱਲ, ਜਿਹੜੀ ਕੌਮ ਆਪਣੇ ਘੋੜੇ ਕੁਝ ਦਿਨਾਂ ਵਾਸਤੇ ਨਹੀਂ ਛੱਡੇ ਸੀ, ਅੱਜ ਉਸ ਕੌਮ ਦੇ ਪੁੱਤ ਜਿਹੜੇ ਬੁੱਢੇ ਹੋ ਗਏ ਜੇਲ੍ਹਾਂ 'ਚ, ਆਖੋ ਸਤਨਾਮ। 60-60, 40-40 ਸਾਲ। ਤੇ ਮਹਾਰਾਜ ਸਾਹਿਬ ਤਰਸ ਕਰਨ, ਗੱਲ ਫੇਰ ਮੁੜ ਕੇ ਉੱਥੇ ਆਉਂਦੀ ਹੈ, ਜੋ ਆਸ਼ਿਕ ਹੈ ਸ਼ਹਾਦਤ ਕੇ ਉਹ ਜੀਨਾ ਛੋੜ ਦੇਤੇ ਹੈ। ਬੋਲੋ ਸਾਰੇ, ਜੋ ਆਸ਼ਿਕ ਹੈ ਸ਼ਹਾਦਤ ਕੇ ਉਹ ਜੀਨਾ, ਅਗਰ ਖੁਦਾ ਵੀ ਦੇ ਖੁਦਾਈ ਤੋ ਵਾਪਸ। ਪਰ ਇੱਥੇ ਸ਼ੇਰ ਦਾ ਅਰਥ ਬੜਾ ਡੂੰਘਾ ਏ ਵੀ ਜੋ ਆਸ਼ਿਕ ਹੈ ਸ਼ਹਾਦਤ ਕੇ, ਉਹਨਾਂ ਨੇ ਇਸ਼ਕ ਕੀਤਾ ਸੀ ਸ਼ਹਾਦਤ ਨੂੰ। ਅਸੀਂ ਪਿਆਰ ਕਰ ਲਿਆ ਮਹਿੰਗੀਆਂ ਗੱਡੀਆਂ ਨਾਲ, ਬਾਹਰ ਦੇ ਵੀਜ਼ਿਆਂ ਨਾਲ, PR ਦੇ ਨਾਲ, ਜ਼ਮੀਨਾਂ ਦੇ ਨਾਲ, ਜਾਇਦਾਦਾਂ ਦੇ ਨਾਲ, ਤੇ ਸਾਨੂੰ ਕੀ ਲੋੜ ਸ਼ਹਾਦਤ ਦੇਣ ਦੀ, ਆਖੋ ਸਤਨਾਮ ਸ੍ਰੀ। ਫਿਰ ਸਹੀ ਗੱਲ ਹੈ ਨਾ, ਸਾਰੀ ਗੱਲ ਇਹੋ ਕਰਦੇ ਭਗਤ ਸਿੰਘ ਜੰਮੇ ਪਰ ਸਾਡੇ ਘਰੇ ਨਹੀਂ, ਗਵਾਂਢੀਆਂ ਦੇ, ਆਖੋ ਸਤਨਾਮ ਆ। ਤੂੰ ਦੁੱਖ ਆਉਂਦਾ ਏ, ਅਸੀਂ ਤਾਂ ਚਲੋ ਬੱਚੇ ਅਜੇ ਕੱਲ੍ਹ ਦੀਆਂ ਗੱਲਾਂ ਨੇ।